ਕੁਛ ਨਹੀਂ, ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਊਗੀ ਪੂਰੇ ਪੰਜਾਬ ਦੇ ਵਿੱਚ। ਔਰ ਅੱਜ ਮੈਂ ਆਪਣੇ ਆਪਣੀ ਵਾਈਫ ਨਾਲ ਆਪਣੇ ਸੰਗਰੂਰ ਦੇ ਵਿੱਚ ਵੋਟ ਪਾਉਣ ਵਾਸਤੇ ਆਇਆ ਹਾਂ, ਖਹਿਰਾ ਸਾਹਿਬ ਵਾਸਤੇ, ਪਾਰਟੀ ਵਾਸਤੇ। ਔਰ ਜੋ ਮਾਹੌਲ ਪੰਜਾਬ ਦਾ ਹੈ, ਉਸ ਤੋਂ ਤੁਸੀਂ ਦੇਖੋਗੇ ਕਿ ਆਉਣ ਵਾਲੀ ਚਾਰ ਤਰੀਕ ਨੂੰ ਹਰ ਕੈਂਡੀਡੇਟ ਪੰਜਾਬ ਦਾ ਕਾਂਗਰਸ ਪਾਰਟੀ ਦਾ ਜਿੱਤ ਕੇ ਵੱਡੀ ਲੀਡ ਨਾਲ ਬਾਹਰ ਆਊਗਾ, ਕਿਉਂਕਿ ਇਸ ਵਾਰ ਲੋਕਾਂ ਨੇ ਜੋ ਫਤਵਾ ਹੈ ਉਹ ਸੂਬਾ ਸਰਕਾਰ ਦੀ ਪਿਛਲੇ ਸਵਾ ਦੋ ਸਾਲ ਦੀ ਜੋ ਨਾਕਾਮੀ ਰਹੀ ਹੈ ਉਸ ਦੇ ਖਿਲਾਫ ਦੇਣਾ, ਔਰ ਜੋ ਬੀਜੇਪੀ ਦੀ ਸਰਕਾਰ ਦੀ ਪਿਛਲੇ ਦਸ ਸਾਲ ਦੀ ਸਰਕਾਰ ਦਿੱਲੀ 'ਚ ਰਹੀ ਹੈ, ਜਿਸ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਮੁੱਦਿਆਂ ਦੇ ਉੱਪਰ ਤਕਲੀਫ ਹੋਈ ਹੈ, ਉਸ ਗੱਲ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡਾ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਪੰਜਾਬ 'ਚ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਔਰ ਦਿੱਲੀ ਦੇ ਵਿੱਚ ਮਹਾਗਠਬੰਧਨ ਦੀ ਕਾਂਗਰਸ ਪਾਰਟੀ ਦੀ ਸਰਕਾਰ ਖੜੀ ਹੋਊਗੀ।
ਗਰਮੀ ਰਹੀ ਹੈ, ਗਰਮੀ ਦੇ ਬਾਵਜੂਦ ਲੋਕਾਂ ਦਾ ਕਿਵੇਂ ਦਾ ਉਤਸ਼ਾਹ ਰਿਹਾ ਤੁਹਾਨੂੰ?
ਬਹੁਤ ਤੁਹਾਡੇ ਸਾਹਮਣੇ ਬਹੁਤ ਉਤਸ਼ਾਹ ਸੀਗਾ, ਬਹੁਤ ਪਿਆਰ ਮਿਲਿਆ।
ਸਰ, ਰਾਹੁਲ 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 ਗਾਂਧੀ ਜੀ ਨੇ ਪੋਲਿੰਗ ਸਟੇਸ਼ਨਾਂ ਤੇ ਨਜ਼ਰ ਰੱਖਣ ਦੀ ਜਿਵੇਂ ਗੱਲ ਕਹੀ ਹੈ, ਇਹਨਾਂ ਨੇ ਆਖਰੀ ਦੌਰ ਦੇ ਵਿੱਚ ਜਿਹੜਾ ਆਪਣਾ ਮੈਸੇਜ ਕਨਵੇ ਕੀਤਾ ਹੈ।
ਸੰਗ ਦੇਖੋ, ਇਹ ਹਰ ਕਾਂਗਰਸ ਪਾਰਟੀ ਦਾ ਵਰਕਰ ਜਿਹਨੇ ਦੱਬ ਕੇ ਪਾਰਟੀ ਵਾਸਤੇ ਲੜਾਈ ਲੜੀ ਹੈ ਇੱਕ ਮਹੀਨਾ, ਅੱਜ ਸਾਰੇ ਸਾਡੇ ਵਰਕਰ ਸਾਹਿਬਾਨ ਤੇ ਲੋਕ ਜਿਨ੍ਹਾਂ ਦਾ ਰੁਝਾਨ ਕਾਂਗਰਸ ਪਾਰਟੀ ਪੱਖੀ ਹੈ, ਅੱਜ ਸਾਡੇ ਸਾਰੇ ਵਰਕਰ ਸਾਹਿਬਾਨ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜਨਗੇ, ਅੰਦਰ ਵੀ ਤੇ ਬਾਹਰ ਵੀ, ਤਾਂ ਕਿ ਵੱਧ ਤੋਂ ਵੱਧ ਪੋਲਿੰਗ ਹੋ ਸਕੇ। ਤੁਸੀਂ ਦੇਖੋ, ਭਾਵੇਂ ਉਰੇ ਗਰਮੀ ਹੈ, ਕਿਵੇਂ ਪੋਲਿੰਗ ਸਟੇਸ਼ਨ ਭਰੇ ਪਏ ਹੈ ਔਰ ਸਾਡੇ ਪੋਲਿੰਗ ਬੂਥ ਬਾਹਰਲੇ ਭਰੇ ਪਏ ਹੈ। ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਸਰਕਾਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੈ ਔਰ ਆਪਣੀ ਵੋਟ ਦੀ ਤਾਕਤ ਦੇ ਤਹਿਤ ਸੁਨੇਹਾ ਦੇ ਕੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਕਰਨਗੇ।
ਸਰ, ਐਗਜ਼ਿਟ ਐਗਜ਼ਿਟ ਪੋਲ ਦੇ ਵਿੱਚ ਮਨਾ ਕੀਤਾ ਕਾਂਗਰਸ ਪਾਰਟੀ ਨੇ ਜਾਣ ਤੋਂ, ਜਿਹੜੇ ਚੈਨਲ ਐਗਜ਼ਿਟ ਪੋਲ ਨੇ।
ਉਹ ਤਾਂ ਇਸ ਕਰਕੇ ਹੈ ਕਿਉਂਕਿ ਜਿਹੜੇ ਚੈਨਲ ਹੈ ਚਾਰ ਤਰੀਕ ਤੋਂ ਬਾਅਦ ਵਿਚਾਰੇ ਆਪਣੀ ਗੱਲ ਨੂੰ ਰੱਖ ਸਕਣਗੇ। ਹਾਲੇ ਤਾਂ ਦਬਾਅ 'ਚ ਹੀ ਰਹਿੰਦੇ ਸੀ ਪਿਛਲੇ ਦਸ ਸਾਲ ਤੋਂ। ਆਪਾਂ ਸਭ ਨੇ ਦੇਖਿਆ ਕਿ ਕਿਹੜੇ ਕਿਹੜੇ ਪੰਜਾਬ ਦੇ ਕਿਹੜੇ ਕਿਹੜੇ ਚੈਨਲਾਂ ਨਾਲ ਕੀ ਹੋ ਰਿਹਾ, ਜ਼ੀ ਨਾਲ ਕੀ ਹੋਇਆ ਤੇ ਕਿਸ ਤਰ੍ਹਾਂ ਅਜੀ ਅਜੀਤ ਅਖਬਾਰ ਨਾਲ ਕੀ ਹੋਇਆ। ਤੋ ਇਸ ਕਰਕੇ ਸਰਕਾਰਾਂ ਨੇ ਲੋਕਾਂ ਦੀ ਲੋਕਤੰਤਰ ਦਾ ਘਾਣ ਕਰਨ ਵਾਸਤੇ ਜ਼ੁਬਾਨ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ। ਇਸੇ ਕਰਕੇ ਤੁਸੀਂ ਦੇਖੋਗੇ ਜਿਹੜਾ ਸੰਵਿਧਾਨ ਨੂੰ ਬਚਾਉਣ ਵਾਸਤੇ ਅੱਜ ਟੀਚਾ ਪੂਰੇ ਹਿੰਦੁਸਤਾਨ 'ਚ ਚੱਲਿਆ, ਇਸ ਇਸ ਸੰਵਿਧਾਨ ਜੋ ਸਾਨੂੰ ਦੇਸ਼ ਨੂੰ ਮਿਲਿਆ, ਇਹ ਸਾਡੀ ਲੋਕਾਂ ਦੀ ਆਜ਼ਾਦੀ ਦੇ ਵਿੱਚ ਜੋ ਕੁਰਬਾਨੀਆਂ ਤੇ ਸ਼ਹਾਦਤਾਂ ਰਹੀਆਂ ਉਹਦੇ ਕਰਕੇ ਮਿਲਿਆ ਸੀ, ਤੇ ਅੱਜ ਸੰਵਿਧਾਨ ਹੀ ਖਤਰੇ 'ਚ ਹੋ ਗਿਆ ਹੈ। ਤੇ ਅੱਜ ਸਾਰਾ ਦੇਸ਼ ਸੰਵਿਧਾਨ ਨੂੰ ਬਚਾਉਣ ਵਾਸਤੇ ਖੜ੍ਹਾ ਹੈ। ਤੇ ਤੁਸੀਂ ਦੇਖਿਆ ਜਿਸ ਤਰ੍ਹਾਂ ਬੀਜੇਪੀ ਦੀ ਵੱਡੇ ਵੱਡੇ ਲੀਡਰਾਂ ਦੇ ਬੁਖਲਾਹਟ ਆਈ ਪਈ ਹੈ, ਉਹ ਇਸੇ ਕਰਕੇ ਆਈ ਹੈ ਕਿ right to speech, right to work, ਮਤਲਬ ਕੋਈ ਵੀ ਕਿਸੇ ਚੀਜ਼ ਦਾ ਫਰੀਡਮ ਹੀ ਨਹੀਂ ਰਿਹਾ ਯਾਰ, ਤੁਸੀਂ ਕਿਸੇ ਚੀਜ਼ ਦੇ ਉੱਪਰ ਕੋਈ ਗੱਲ ਹੀ ਨਹੀਂ ਕਰ ਸਕਦੇ। ਤੋ ਇਸ ਕਰਕੇ ਅੱਜ ਜਿਹੜਾ ਸੰਵਿਧਾਨ ਬਚਾਉਣ ਵਾਸਤੇ ਵੋਟ ਲੋਕ ਪਾ ਰਹੇ ਆ ਔਰ ਲੋਕ ਦੇਸ਼ ਦੇ ਵਿੱਚ ਬੀਜੇਪੀ ਨੂੰ ਔਰ ਸੂਬੇ ਵਿੱਚ ਆਮ ਆਦਮੀ ਪਾਰਟੀ ਨੂੰ।
ਕਈ ਥਾਂ ਤੇ ਵੀਵੀਪੈਟ ਮਸ਼ੀਨਾਂ ਵੀ ਖਰਾਬ ਹੋ ਗਈਆਂ, ਸੀਐਮ ਸਾਹਿਬ ਵੋਟ ਪਾ ਰਹੇ ਸੀ, ਇੱਥੇ ਵੀ ਖਰਾਬ ਹੋ ਗਈ।
ਨਹੀਂ, ਚਲੋ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ, ਮਸ਼ੀਨ ਰਿਪਲੇਸ ਹੋ ਜਾਂਦੀ ਹੈ, ਉਹ ਕੋਈ ਐਡਾ ਵੱਡੀ ਗੱਲ ਨਹੀਂ ਹੈ। ਮੇਨ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜੋ ਰੁਝਾਨ ਹੈ ਜਾਂ ਲੋਕਾਂ ਦਾ ਮਨ ਹੈ ਜਾਂ ਜੋ ਲੋਕਾਂ ਦਾ ਫਤਵਾ ਹੈ, ਉਹ ਅੱਜ ਵੱਡੇ ਪੱਧਰ ਦੇ ਉੱਪਰ ਸਮੁੱਚੇ ਪੰਜਾਬ 'ਚ ਹੀ ਨਹੀਂ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਹੱਕ 'ਚ ਹੈ, ਕਿਉਂਕਿ ਲੋਕ ਬੀਜੇਪੀ ਨੂੰ, ਬੀਜੇਪੀ ਦੀ ਕਾਰਗੁਜ਼ਾਰੀ ਨੂੰ ਹਰਾਣਾ ਚਾਹੁੰਦੇ ਹਾਂ, ਕਿਉਂਕਿ ਬੀਜੇਪੀ ਦੀ ਸਰਕਾਰ ਸਿਰਫ ਪੰਜ ਦਸ ਬੰਦੇ, ਅਡਾਨੀ ਤੇ ਉਹਦੇ ਵਰਗੇ ਸਾਥੀ ਹੀ ਅਮੀਰ ਤੇ ਵੱਡੇ ਹੋਏ ਆ, ਉਹਨਾਂ ਦੀ ਕਰਜ਼ੇ ਮਾਫ ਹੋਏ ਆ, ਦੇਸ਼ ਅੱਗੇ ਨਹੀਂ ਵਧਿਆ। ਅੱਜ ਲੋਕ ਚਾਹੁੰਦੇ ਆ, ਜਿਸ ਤਰ੍ਹਾਂ ਕਾਂਗਰਸ ਨੇ ਚੰਗੇ ਕਾਨੂੰਨ ਲਿਆਂਦੇ ਸੀ, ਮਨਮੋਹਨ ਸਿੰਘ ਜੀ ਨੇ ਚੰਗੇ ਕਾਨੂੰਨ ਲਿਆਂਦੇ ਸੀ, ਜਿਨੇ ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਕੇ ਅੱਗੇ ਪਹੁੰਚਾਇਆ। ਤਾਂ ਅੱਜ ਤੁਸੀਂ ਦੇਖੋਗੇ ਵੱਡੇ ਪੱਧਰ ਦਾ ਫਤਵਾ ਕਾਂਗਰਸ ਪਾਰਟੀ ਨੂੰ ਪੂਰੇ ਪੰਜਾਬ 'ਚ ਹੀ ਨਹੀਂ, ਪੂਰੇ ਦੇਸ਼ 'ਚ ਮਿਲੂਗਾ।
ਬੜਾ ਮਸ਼ਕੂਰ ਹਾਂ ਆਪਣੇ ਛੋਟੇ ਵੀਰ ਵਿਜੇਇੰਦਰ ਸਿੰਗਲਾ ਜੀ ਦਾ, ਜਿਹੜੇ ਕਿ ਅਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ। ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ, ਬਲਕਿ ਸਾਰੇ ਕਾਂਗਰਸ ਕੇਡਰ ਨੇ ਬਹੁਤ ਮਜ਼ਬੂਤੀ ਨਾਲ। ਤੁਸੀਂ ਦੇਖਿਆ ਸਾਡਾ ਰੋਡ ਸ਼ੋਅ ਜਿਹੜਾ ਸੀ ਉਹ ਤੀਹ ਤਾਰੀਖ ਦਾ ਇੱਕ ਲਾਮਿਸਾਲ ਰੋਡ ਸ਼ੋਅ, ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਹੈ। ਔਰ ਅੱਜ ਮੈਂ ਇੱਕ ਗੱਲ ਥੋੜ੍ਹੀ ਜਿਹੀ ਤੁਹਾਡੇ ਜ਼ਰੀਏ, ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਨ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ, ਉਹਨਾਂ ਨੂੰ ਮੈਂ ਇੱਕ ਗੱਲ ਲਿਆਂਦੀ ਉਹਨਾਂ ਦੇ ਧਿਆਨ 'ਚ ਕਿ ਪਿੰਡਾਂ 'ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ, ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ। ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਇਸ ਕੰਪਲੇਂਟ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਗਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਿਵਰਤਨ ਦੀ ਲਹਿਰ ਹੈ। ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ, ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ। ਆਪਣੇ ਵੱਲੋਂ ਟੋਟਲ ਆਪੋਜੀਸ਼ਨ ਫ੍ਰੀ ਜਿਹੜਾ ਭਾਰਤ ਕਰਨ ਦੀ ਕੋਸ਼ਿਸ਼ ਕੀਤੀ। ਇਹਦਾ ਬੜਾ ਐਡਵਰਸ ਰਿਐਕਸ਼ਨ ਬੀਜੇਪੀ ਦੇ ਖਿਲਾਫ ਹੋ ਰਿਹਾ। ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਹੋਛੇ ਪੱਧਰ ਦੀ ਤੇ ਨੀਵੇਂ ਪੱਧਰ ਦੇ ਬਿਆਨ ਈਵਨ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ। ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ, ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ। ਸੋ ਇੱਥੋਂ ਨਜ਼ਰ ਆ ਰਿਹਾ ਕਿ ਬੀਜੇਪੀ ਘਬਰਾਹਟ 'ਚ ਆ ਔਰ India wants a change. India is a very progressive country, largest democracy in the world. They cannot uh, be tied down, they cannot be like gagged down, they cannot be intimidated. Uh, ਔਰ ਜਿਸ ਢੰਗ ਦੇ ਨਾਲ ਬੀਜੇਪੀ ਨੇ ਮੈਜੋਰਿਟੇਰੀਅਨ ਪੋਲਿਟਿਕਸ ਖੇਡੀ ਆ, ਅੱਜ ਸੈਕੂਲਰ ਫੋਰਸਸ ਦੀ ਦੇਸ਼ ਵਿੱਚ ਪੱਕੇ ਤੌਰ ਤੇ ਉੱਤੇ ਚਾਰ ਤਰੀਕ ਨੂੰ ਜਿੱਤ ਹੋਵੇਗੀ ਔਰ ਪੰਜਾਬ ਦੇ ਵਿੱਚ ਟੋਟਲ ਸਫਾਇਆ ਕਰਾਂਗੇ, ਕਿਉਂਕਿ ਜੇ ਮੋਦੀ ਤਾਨਾਸ਼ਾਹ ਹੈ ਤਾਂ ਭਗਵੰਤ ਤੇ ਕੇਜਰੀਵਾਲ ਵੀ ਘੱਟ ਨਹੀਂ ਗਏ। ਇਹਨਾਂ ਨੇ ਉਹੀ ਹੱਥਕੰਡੇ ਅਪਣਾਏ ਆਪੋਜੀਸ਼ਨ ਨੂੰ ਡਰਾਉਣ ਧਮਕਾਉਣ ਦੇ ਪੁਲਿਸ ਦੇ ਥਰੂ, ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ, ਉਸੇ ਤਰ੍ਹਾਂ ਹੀ ਮੀਡੀਆ ਨੂੰ ਗੈਗ ਕੀਤਾ। ਸਾਡੇ ਅਜੀਤ ਅਖਬਾਰ ਦੇ ਤੁਸੀਂ ਦੇਖਿਆ ਕਿ ਅੱਜ ਹਾਈ ਕੋਰਟ ਨੇ ਰਾਹਤ ਦਿੱਤੀ ਉਹਨਾਂ ਨੂੰ, ਉਹਨਾਂ ਦੀ ਅਰੈਸਟ ਇਹ ਕੀਤੀ ਆ। ਇਸ ਲੈਵਲ ਤੱਕ ਚਲੇ ਗਿਆ ਕਿ ਟੀਵੀ ਚੈਨਲਾਂ ਨੂੰ ਬੰਦ ਕਰਾ ਰਹੇ ਨੇ, ਜ਼ੀ ਦਾ ਵੀ ਕਰਤਾ, ਜ਼ੀ ਟੀਵੀ ਦਾ ਸਪੈਸ਼ਲ ਅਟੈਕ। ਇਹ ਅਟੈਕ ਬੇਸਿਕਲੀ ਸਾਰੇ ਡੈਮੋਕ੍ਰੇਸੀ ਤੇ ਅਟੈਕ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ। ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਉਹ ਰੋਜ਼ ਰੋ ਰਹੀ ਹੈ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਭਵ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ, ਗੁੰਡਿਆਂ ਦਾ। ਸੋ ਇਹ ਪਾਰਟੀ ਜਿਹੜੀ ਆ, ਇਹ ਆਪਣੇ ਅਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ 'ਚ ਆ। ਇਹ ਆਮ ਨਹੀਂ ਗੇ ਹੁਣ, ਇਹ ਖਾਸ ਖਾਸ ਆਦਮੀਆਂ ਦੀ ਪਾਰਟੀ ਆ। ਇਸ ਲਈ ਪੰਜਾਬ ਦੇ ਵਿੱਚ ਵੀ ਤੇਰਾਂ ਜ਼ੀਰੋ ਨਹੀਂ, ਐਤਕੀ ਜ਼ੀਰੋ ਤੇਰਾਂ ਵਾਸਤੇ ਭਗਵੰਤ ਤਿਆਰ ਰਹੇ।
WhatsApp ਬੰਦ ਕਰਤਾ ਤੁਹਾਡੇ ਜੀ, ਕੀ ਕਹਿਣਾ ਚਾਹੋਗੇ WhatsApp?
ਮੇਰਾ WhatsApp ਤਾਂ ਜੀ ਤਿੰਨ ਦਿਨ ਹੋ ਗਏ ਆ ਮੈਨੂੰ ਇਹਨਾਂ ਨੇ, ਪੰਜਾਬ ਗਵਰਨਮੈਂਟ ਨੇ, because ਮੇਰੇ WhatsApp ਤੋਂ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਸੀ, ਆਊਟਰੀਚ ਸੀਗੀ, ਇਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਬੰਦ ਕਰਾ। ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ my telephone, ਉਹ ਵੀ ਨੰਬਰ ਅਲਾਉਡ ਨਹੀਂਗਾ, ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈਕਲਾਊਡ ਦੀ। ਸੋ ਇਸ ਲੈਵਲ ਤੱਕ ਚਲੇ ਗਏ ਨੇ। ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ, ਬਹੁਤ ਸਾਰੇ ਫੇਸਬੁੱਕ ਅਕਾਊਂਟਸ, ਡਿਊਰਿੰਗ ਇਲੈਕਸ਼ਨ ਵੀ ਹਰ ਤਰ੍ਹਾਂ ਦੀ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪ੍ਰੋਮਿਸ ਕੀਤਾ ਸੀਗਾ ਭਗਵੰਤ ਨੂੰ ਕਿ ਤਗੜਾ ਹੋ ਕੇ ਤੰਤਰ ਦਾ ਮਿਸਯੂਜ਼ ਕਰ, ਮੈਂ ਸ਼ਿਕਾਇਤ ਨਹੀਂ ਕਰੂੰ। ਮੈਂ ਕੋਈ ਸ਼ਿਕਾਇਤ ਨਹੀਂ ਕੀਤੀ। ਹਾਲਾਂਕਿ ਬਹੁਤ ਸਾਰੇ ਧੂਰੀ ਵਰਗੇ ਹਲਕਿਆਂ 'ਚੋਂ ਰਿਪੋਰਟਸ ਆਈਆਂ ਕਿ ਲਾਸਟ ਅਠਤਾਲੀ ਘੰਟੇ, ਬਹੱਤਰ ਘੰਟਿਆਂ ਵਿੱਚ ਇੰਟਰਲੌਕ ਟਾਈਲਸ ਚੱਲ ਰਹੀਆਂ ਨੇ। ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਵੋਟ ਸਿਰ ਤੇ ਆ ਗਈ। ਦੋ ਸਾਲ ਇਹਨਾਂ ਨੇ ਇੱਕ ਇੱਟ ਨਹੀਂ ਲਾਈ ਸੰਗਰੂਰ ਹਲਕੇ ਦੇ ਵਿੱਚ, ਨੀਂਹ ਪੱਥਰਾਂ ਦੇ ਨੀਂਹ ਪੱਥਰ ਖੜੇ ਰਹਿ ਗਏ, ਜਦ ਕਿ ਕਾਂਗਰਸ ਦਾ ਮਗਰਲਾ ਕਾਰਜਕਾਲ ਜਿਹੜਾ ਸੀਗਾ ਉਹਦੇ 'ਚ ਵਾਈਡ ਸਪਰੈਡ ਡਿਵੈਲਪਮੈਂਟ ਹੋਈ, ਬਹੁਤ ਸਾਰਾ ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਪੈਸਾ ਗਿਆ, ਬਹੁਤ ਸਾਰੇ ਪ੍ਰੋਜੈਕਟ ਵੱਡੇ, ਪੀਜੀਆਈ ਦਾ, ਘਾਬਦਾਂ ਦਾ satellite hospital, Tata cancer hospital, ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਔਰ ਵਿਜੇਇੰਦਰ ਸਿੰਗਲਾ ਜੀ ਨੇ। ਸੋ ਇਹਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ। ਲੋਕੀ ਸ਼ਾਇਦ ਇਹਨਾਂ ਦੇ ਸਾਹਮਣੇ ਤਾਂ ਨਾ ਬੋਲਣ, ਪਰ ਬਟਨ ਦਬਾ ਕੇ ਇਹਨਾਂ ਦੀਆਂ ਚੀਕਾਂ ਜ਼ਰੂਰ ਕਢਾਉਣਗੇ।
ਧੂਰੀ ਦੇ ਵਿੱਚ ਸ਼ਰਾਬ ਵੰਡਣ ਦੀਆਂ ਇਲਜ਼ਾਮ ਲੱਗੇ ਨੇ ਕਿ
ਰਾਤ ਕੁੰਵਰ ਵਿਜੇ ਪ੍ਰਤਾਪ ਨੇ ਅਸਤੀਫਾ ਮੰਗਿਆ ਜੀ ਭਗਵੰਤ ਮਾਨ ਦਾ।
ਪਰ
ਕੱਲ ਧੂਰੀ ਦੇ ਵਿੱਚ ਸ਼ਰਾਬ ਵੰਡੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ।
ਕੱਲੀ ਸ਼ਰਾਬ ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਇੰਟਰਲੋਕ ਟਾਈਲਾਂ, ਜਿਹੜੀ ਬਸਤੀ ਵਿੱਚ ਜਿੱਥੇ ਜੋ ਚਾਹੀਦਾ ਸੀਗਾ, ਇਹਨਾਂ ਦਾ ਓਐਸਡੀ ਜਿਹੜਾ ਓਂਕਾਰ ਸਿੰਘ, ਉਹ ਪਰਸਨਲੀ ਜਾ ਕੇ, ਈਵਨ ਇੱਥੋਂ ਤੱਕ ਕਿ ਚੀਫ ਮਿਨਿਸਟਰ ਦੀ ਘਰਵਾਲੀ ਉੱਥੇ ਤੁਰੀ ਫਿਰਦੀ ਰਹੀ ਦੁੱਗਣੀ ਪਿੰਡ 'ਚ, ਸਾਡੇ ਸਰਪੰਚਾਂ ਨੂੰ ਪੱਟੇ ਪਾ ਪਾ ਕੇ ਉਹਨਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ। ਪਰ ਮੈਂ ਸਮਝਦਾ ਕਿ ਜੋ ਮਰਜ਼ੀ ਕਰ ਲੈਣ, ਅੱਜ ਜਿਹੜਾ ਨਤੀਜਾ ਆਵੇਗਾ ਚਾਰ ਤਰੀਕ ਨੂੰ, ਉਹ ਸੌ ਫੀਸਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇਗਾ।
ਖਹਿਰਾ ਸਾਹਿਬ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਇੱਕ ਨਿੱਜੀ ਚੈਨਲ ਤੇ ਕਿਹਾ ਕਿ ਭਗਵੰਤ ਮਾਨ ਅਸਤੀਫਾ ਦੇਣ।